ਜੈ ਸ਼ੰਕਰ ਦੀ। ਸ਼ਿਵਰਾਤਰੀ ਦੇ ਪਾਵਨ ਉਤਸਵ ਉੱਤੇ ਅੱਡਾ ਕੋਟ ਫਤੂਹੀ ਦੇ ਸਮੂਹ ਦੁਕਾਨਦਾਰਾਂ ਵੱਲੋਂ ਸ਼ਿਵਰਾਤਰੀ ਤੇ ਛੋਲੇ ਪੂੜੀਆਂ ਦਾ ਲੰਗਰ ਲਗਾ ਲਗਾਇਆ ਗਿਆ, ਜਿਸ ਵਿੱਚ ਸੇਵਾਦਾਰ ਬਹੁਤ ਪ੍ਰੇਮ ਪਿਆਰ ਨਾਲ ਭੋਲੇ ਸ਼ੰਕਰ ਦੀਆਂ ਸੰਗਤਾਂ ਨੂੰ ਛੋਲੇ ਪੂੜੀਆਂ ਲੰਗਰ ਛਕਾ ਰਹੀਆਂ। ਸੰਗਤਾਂ ਵੀ ਬੈਠ ਕੇ ਬਹੁਤ ਪਿਆਰ ਪ੍ਰੇਮ ਭਾਵਨਾ ਨਾਲ ਲੰਗਰ ਛਕ ਰਹੀਆਂ ਹਨ। ਕਿ ਆਓ ਤੁਹਾਨੂੰ ਦਿਖਾਉਂਦੇ ਹਾਂ, ਸੰਗਤਾਂ ਛੋਲੇ ਪੂੜੀਆਂ ਦਾ ਲੰਗਰ ਛਕਦੀਆਂ ਜੀ। ਇਹ ਹੁਣ ਪੂੜੀਆਂ ਦਾ ਲੰਗਰ ਸੰਗਤਾਂ ਬਣਾ ਰਹੀਆਂ ਵਾ ਕਿ ਛਕਣ ਵਾਲਿਆਂ ਦਾ ਵੀ ਕਾਫੀ ਰਸ਼ ਹੈ। ਅੱਡਾ ਕੋਟ ਫਤੂਹੀ ਨਹਿਰ ਵਾਲੇ ਚੌਂਕ ਦੇ ਵਿੱਚ ਇਹ ਛੋਲੇ ਪੂੜੀਆਂ ਦਾ ਲੰਗਰ ਲੱਗਾ ਹੋਇਆ ਵਾ, ਤਾਂ ਸੰਗਤਾਂ ਬਹੁਤ ਪ੍ਰੇਮ ਪਿਆਰ ਨਾਲ ਲੰਗਰ। ਸ਼ਿਵ ਭੋਲੇਨਾਥ ਸਭ 'ਤੇ ਆਪਣੀ ਕਿਰਪਾ ਬਣਾਈ ਰੱਖਣ। ਅੱਡਾ ਕੋਟ ਫਤੂਹੀ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਇੱਥੇ ਹਰ ਸਾਲ ਹੀ ਛੋਲੇ ਪੂੜੀਆਂ ਦਾ ਲੰਗਰ ਲਗਾਇਆ ਜਾਂਦਾ ਜੀ। ਕਿ ਸੰਗਤਾਂ ਦੇਖੋ ਕਿਵੇਂ ਪ੍ਰੇਮ ਪਿਆਰ ਦੇ ਨਾਲ ਛਕ ਰਹੀਆਂ। ਸੇਵਾਦਾਰ ਵੀ ਬਹੁਤ ਪ੍ਰੇਮ ਪਿਆਰ ਨਾਲ, ਸਤਿਕਾਰ ਦੇ ਨਾਲ ਸੰਗਤਾਂ ਨੂੰ ਲੰਗਰ ਛਕਾ ਰਹੀਆਂ ਜੀ। ਅੱਡਾ ਕੋਟ ਫਤੂਹੀ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਮਸ਼ਹੂਰ ਸ਼ਹਿਰ ਆ ਜੀ। ਸੰਗਤਾਂ ਪਲੇਟਾਂ ਲੈ ਕੇ ਬਾਹਰ ਦੀ ਕਰਦੀਆਂ। ਜੈ ਸ਼ੰਕਰ ਦੀ, ਜੈ ਸ਼ੰਕਰ ਦੀ।